ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਵੇਖ ਰਹੇ ਹੋ S M Z news. ਚਰਚਾ ਦਾ ਵਿਸ਼ਾ ਦੇਖ ਰਹੀ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਜਿੱਥੇ ਇੱਕ ਪਾਸੇ ਬਹੁਤ ਹੀ ਰਾਹਤ ਦੀ ਖਬਰ ਸੁਣਨ ਨੂੰ ਮਿਲ ਰਹੀ ਹੈ ਕਿ CORONA ਦੇ ਮਾਮਲੇ ਘਟਣੇ ਸ਼ੁਰੂ ਹੋ ਚੁੱਕੇ ਨੇ, ਲੇਕਿਨ ਉੱਥੇ ਹੀ ਦੂਜੇ ਪਾਸੇ ਬਲੈਕ ਫੰਗਸ ਜੋ ਹੈ ਉਹ ਚਿੰਤਾ ਦਾ ਵਿਸ਼ਾ ਬਣ ਚੁੱਕਾ ਹੈ। ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਪੰਜਾਬ ਦੀ ਕਾਂਗਰਸ ਸਰਕਾਰ ਦੇ ਵਿੱਚ ਆਪਸੀ ਫੁੱਟ ਜਿਹੜੀ ਹੈ ਉਹ ਖਤਮ ਹੋਣ ਦਾ ਨਾਮ ਨਹੀਂ ਲੈ ਰਹੀ ਹੈ। ਲੇਕਿਨ ਜੇ ਗੱਲ ਕਰੀਏ ਅੱਜ ਦੇ ਛੱਬੀ ਮਈ ਬਲੈਕ ਡੇ ਦੀ, ਤਾਂ ਕਿਸ ਤਰ੍ਹਾਂ ਦੇ ਅੱਜ ਮਾਹੌਲ ਹੈ, ਬਲੈਕ ਡੇ ਨੂੰ ਲੈ ਕੇ ਕੀ ਹਲਚਲ ਹੈ, ਅਜਿਹੇ ਮੁੱਦੇ ਤੇ ਗੱਲ ਕਰਾਂਗੇ। ਇਸ ਵਕਤ ਮੌਜੂਦ ਨੇ ਸਾਡੇ ਨਾਲ News Editor Varinder ਜੀ। ਵਰਿੰਦਰ ਜੀ, ਚਰਚਾ ਦਾ ਵਿਸ਼ਾ ਪ੍ਰੋਗਰਾਮ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਜੀ ਆਰਤੀ ਜੀ, ਤੁਹਾਡਾ ਬਹੁਤ-ਬਹੁਤ ਧੰਨਵਾਦ ਤੇ S M Z news ਵੇਖਣ ਵਾਲੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਜੀ।
ਵਰਿੰਦਰ ਜੀ, ਜਿਵੇਂ ਕਿ ਅਸੀਂ ਕੱਲ੍ਹ ਵੀ ਗੱਲ ਕੀਤੀ ਸੀ, ਕੱਲ੍ਹ ਖਬਰ ਸੁਣਨ ਦੇ ਵਿੱਚ ਆਈ ਸੀ ਕਿ CORONA ਦੇ ਜਿਹੜੇ ਮਾਮਲੇ ਨੇ ਉਹ ਘਟਦੇ ਨਜ਼ਰ ਆ ਰਹੇ ਨੇ, ਸੰਕਰਮਣ ਘਟ ਰਿਹਾ ਹੈ ਤੇ ਬੜਾ ਅੱਛਾ ਲੱਗ ਰਿਹਾ ਸੀ ਸੁਣਨ ਦੇ। ਲੇਕਿਨ ਦੂਜੇ ਪਾਸੇ ਹੀ ਇੱਕ ਚਿੰਤਾ ਦਾ ਵਿਸ਼ਾ ਹੋਰ ਬਣ ਚੁੱਕਾ ਹੈ, ਉਹ ਹੈ ਬਲੈਕ ਫੰਗਸ, ਜਿਹਦੇ ਮਾਮਲੇ ਕਾਫੀ ਜ਼ਿਆਦਾ ਨਜ਼ਰ ਆ ਰਹੇ ਨੇ, ਉਹ ਵੀ ਲਗਾਤਾਰ ਆਪਣਾ ਜਿਹੜਾ ਕਹਿਰ ਹੈ ਉਹ ਪਾ ਰਿਹਾ ਹੈ।
ਆਰਤੀ ਜੀ, ਐਸਾ ਹੈ ਕਿ ਜਦੋਂ ਵੀ ਕੋਈ ਵਾਇਰਸ ਦਾ ਹਮਲਾ ਹੁੰਦਾ ਮਨੁੱਖਾਂ ਦੇ ਉੱਤੇ, ਤਾਂ ਇੱਕ ਟਾਈਮ ਪੀਰੀਅਡ ਤੋਂ ਬਾਅਦ ਉਹ ਜਿਹੜਾ ਦਰ ਹੈ, ਇਨਫੈਕਸ਼ਨ ਦੀ ਦਰ ਹੈ, ਲਾਗ ਦੀ ਦਰ ਹੈ, ਉਹ ਘਟਣੀ ਸ਼ੁਰੂ ਹੋ ਜਾਂਦੀ ਹੈ। ਪਹਿਲੀ ਲਹਿਰ ਆਈ ਸੀ, ਉਸ ਤੋਂ ਬਾਅਦ ਉਹ ਘਟਣੀ ਸ਼ੁਰੂ ਹੋ ਗਈ ਤੇ ਨਵੰਬਰ, ਦਸੰਬਰ, ਜਨਵਰੀ 'ਚ ਆਪਾਂ ਦੇਖਿਆ ਤੇ ਐਂ ਲੱਗਦਾ ਸੀ CORONA ਖਤਮ ਹੋ ਗਿਆ। ਹੁਣ ਦੂਸਰੀ ਲਹਿਰ ਆਈ ਹੈ, ਪਰ ਇਸ ਵਾਰੀ ਕੀ ਹੈ, CORONA ਜ਼ਿਆਦਾ ਮਜ਼ਬੂਤ ਹੋ ਕੇ ਆ ਗਿਆ, ਵੇਰੀਐਂਟ ਥੋੜ੍ਹੇ ਅਲੱਗ ਆ ਗਏ, ਮਿਊਟੇਸ਼ਨ ਹੋ ਗਈ ਹੈ ਔਰ ਉਹਦੇ ਵਿੱਚ ਪੀਕ ਤੇ ਆ ਕੇ ਇਹ ਵੀ ਜਿਹੜਾ ਹੈਗਾ ਘਟਣਾ ਸ਼ੁਰੂ ਹੋ ਗਿਆ, ਮੋੜਾ ਪੈ ਗਿਆ। ਪਰ ਉਸ ਦੇ ਨਾਲ ਨਾਲ ਹੁਣ ਚੀਜ਼ਾਂ ਇਹ ਨੇ ਕਿ ਜਿਸ ਤਰੀਕੇ ਦੇ ਨਾਲ ਨਵੇਂ ਨਵੇਂ ਲਫ਼ਜ਼ ਸੁਣਨ ਨੂੰ ਆ ਰਹੇ ਆ, black fungus, white fungus, yellow fungus, ਇਹ ਫੰਗਸ ਜਿਹੜੇ ਨੇ ਇਹ ਸਾਹਮਣੇ ਨਜ਼ਰ ਆ ਰਹੇ ਨੇ। ਸਾਡੇ ਸੂਬੇ ਦੇ ਵਿੱਚ ਵੀ ਕਾਫੀ ਮਰੀਜ਼ ਜਿਹੜੇ ਨੇ ਉਹ ਮਿਲ ਰਹੇ ਨੇ ਬਲੈਕ ਫੰਗਸ ਦੇ, ਔਰ ਕੁਝ ਦੂਜੇ ਸੂਬਿਆਂ ਦੇ ਵਿੱਚ ਵਾਈਟ ਫੰਗਸ ਜਾਂ ਯੈਲੋ ਫੰਗਸ ਦੇ ਨਾਮ ਵੀ ਸੁਣਨ ਨੂੰ ਮਿਲੇ ਨੇ।
ਜੀ।
ਹੁਣ ਗੱਲ ਇਹ ਹੈ ਕਿ ਇਹ ਜਿਹੜਾ ਬਲੈਕ ਫੰਗਸ ਹੈ ਜਾਂ ਇਹ ਸਭ ਫੰਗਲ ਇਨਫੈਕਸ਼ਨਸ ਨੇ, All India Institute of Medical Sciences ਦੇ ਜਿਹੜੇ ਡਾਇਰੈਕਟਰ ਨੇ ਡਾਕਟਰ ਰਣਦੀਪ ਗੁਲੇਰੀਆ, ਉਹਨਾਂ ਨੇ ਕਿਹਾ ਕਿ ਇਹ ਫੰਗਲ ਇਨਫੈਕਸ਼ਨ ਤੋਂ ਨਾ ਐਵੇਂ ਕਨਫਿਊਜ਼ਨ ਕ੍ਰੀਏਟ ਕੀਤੀ ਜਾ ਰਹੀ ਹੈ ਨਾਵਾਂ ਨੂੰ ਲੈ ਕੇ।
ਅੱਛਾ।
ਇਹ ਅਲੱਗ-ਅਲੱਗ ਜਿਸ ਤਰੀਕੇ ਨਾਲ ਫੰਗਲ ਇਨਫੈਕਸ਼ਨ ਹੁੰਦੀ ਹੈ, ਚਿਹਰੇ ਤੇ ਹੁੰਦੀ ਹੈ ਤੇ ਉਹ ਜਾਂ ਮਤਲਬ ਅੱਖ ਤੇ ਹੁੰਦੀ ਹੈ ਤੇ ਉਹ ਬਲੈਕ ਕਲਰ ਦੀ ਹੋ ਜਾਂਦੀ ਹੈ, ਕਿਸੇ ਦੂਸਰੇ ਹਿੱਸੇ ਜੀਭ ਤੇ ਹੁੰਦੀ ਹੈ ਤੇ ਉਹ ਵਾਈਟ ਤਰੀਕੇ ਦੇ ਨਾਲ ਹੋ ਜਾਂਦੀ ਹੈ। ਅਸੀਂ ਦੇਖਦੇ ਹਾਂ ਕਿ ਜਿਹੜੀ ਇਹ ਫੰਗਲ ਇਨਫੈਕਸ਼ਨ ਹੈਗੀ ਹੈ, ਇਹ ਕਈ ਦੇਖਿਆ ਬ੍ਰੈਡ ਦੇ ਉੱਤੇ ਵੀ ਅਸੀਂ ਦੇਖਦੇ ਹਾਂ ਜਾਂ ਕੁਝ ਸਬਜ਼ੀਆਂ ਫਲਾਂ ਦੇ ਵਿੱਚ ਵੀ ਦੇਖਦੇ ਹਾਂ। ਜਿਹੜੀ ਇਹ ਫੰਗਲ ਹੈਗੀ ਹੈ ਹਰ ਜਗ੍ਹਾ ਹੁੰਦਾ, ਮਿੱਟੀ 'ਚ ਵੀ ਹੁੰਦਾ, ਹਰ ਜਗ੍ਹਾ ਪੇੜ ਪੌਦਿਆਂ 'ਤੇ ਵੀ ਹੁੰਦਾ ਹੈ, ਠੀਕ ਹੈ, ਹਵਾ ਦੇ ਵਿੱਚ ਵੀ ਹੁੰਦਾ। ਹੁਣ ਹੁੰਦਾ ਉਹਨਾਂ ਲੋਕਾਂ ਨੂੰ ਹੈ ਜਿਨ੍ਹਾਂ ਦੀ ਇਮਿਊਨਿਟੀ ਜਿਹੜੀ ਆ ਬਹੁਤ ਜ਼ਿਆਦਾ ਕਮਜ਼ੋਰ ਹੁੰਦੀ ਹੈ।
ਹੁਣ ਜਿਹੜਾ ਤੇ ਬੰਦਾ ਤੰਦਰੁਸਤ ਹੈ, ਵਿਗਿਆਨੀ ਇਹ ਕਹਿੰਦੇ ਨੇ ਵੀ ਤੰਦਰੁਸਤ ਬੰਦੇ ਨੂੰ ਤੇ ਬਹੁਤ ਹੀ ਜ਼ਿਆਦਾ ਰੇਅਰ ਚਾਂਸ ਹੈ, ਬਹੁਤ ਘੱਟ ਚਾਂਸ ਹੈ ਇਹੋ ਜਿਹੀ ਫੰਗਲ ਇਨਫੈਕਸ਼ਨ ਹੋਣ ਦੀ, ਜਿਹਦੀ ਇਮਿਊਨਿਟੀ ਸਟਰੋਂਗ ਹੈ। ਪਰ ਗੱਲ ਕੀ ਹੈ ਕਿ CORONA ਦੇ ਨਾਲ ਕਿੱਦਾਂ ਇਹਨੂੰ ਜੋੜ ਕੇ ਦੇਖਿਆ ਜਾਂਦਾ ਹੈ? CORONA ਦੇ ਨਾਲ ਇਸ ਢੰਗ ਨਾਲ ਜੋੜ ਕੇ ਦੇਖਿਆ ਜਾਂਦਾ ਹੈ ਕਿ ਜਦੋਂ CORONA ਦੇ ਇਲਾਜ ਦੇ ਦੌਰਾਨ ਵਿਗਿਆਨੀ ਕਹਿੰਦੇ ਨੇ ਕਈ ਕਾਰਨ ਨੇ ਫੰਗਲ ਇਨਫੈਕਸ਼ਨ ਹੋਣ ਦੇ, ਜਿਸ ਤਰ੍ਹਾਂ ਕਿ ਇਹਨਾਂ ਦੀ ਇਲਾਜ ਦੇ ਦੌਰਾਨ ਇਮਿਊਨਿਟੀ ਜਿਹੜੀ ਹੈ ਕਮਜ਼ੋਰ ਹੋ ਜਾਂਦੀ ਹੈ, ਸਟੀਰੋਇਡਸ ਜਿਹੜੇ ਆ ਉਹ ਦਿੱਤੇ ਜਾਂਦੇ ਇਲਾਜ ਦੇ ਦੌਰਾਨ। ਉਸ ਤੋਂ ਇਲਾਵਾ ਇੱਕ ਹੋਰ ਕਾਰਨ ਜਿਹੜਾ ਦੇਖਣ ਨੂੰ ਮਿਲਦਾ ਹੈਗਾ ਕਿ ਮੈਡੀਕਲ ਆਕਸੀਜਨ ਦੇ ਰੂਪ ਦੇ ਵਿੱਚ ਕਮਰਸ਼ੀਅਲ ਆਕਸੀਜਨ ਦਾ ਇਸਤੇਮਾਲ, ਕਿਉਂਕਿ ਕਮਰਸ਼ੀਅਲ ਆਕਸੀਜਨ ਜਿਹੜੀ ਹੁੰਦੀ ਹੈ ਉਨੀ ਪਿਓਰ ਨਹੀਂ ਹੁੰਦੀ, ਤਿਰਾਨਵੇਂ ਚੁਰਾਨਵੇਂ ਪਰਸੈਂਟ ਜਿਹੜੀ ਹੈ ਫੀਸਦੀ ਇੰਨੀ ਪਿਓਰ ਹੁੰਦੀ। ਕੁਝ ਹੋਰ ਗੈਸਾਂ ਕਮਰਸ਼ੀਅਲ ਆਕਸੀਜਨ ਦੇ ਵਿੱਚ ਪਾਈਆਂ ਜਾਂਦੀਆਂ, ਮੀਥੇਨ ਵਰਗੀਆਂ, ਕਾਰਬਨ ਡਾਈਆਕਸਾਈਡ ਵਰਗੀਆਂ ਗੈਸਾਂ ਜਿਹੜੀਆਂ ਹੁੰਦੀਆਂ ਨੇ ਉਹ ਹੁੰਦੀਆਂ ਨੇ, ਪਰ ਜਿਹੜੀ ਮੈਡੀਕਲ ਆਕਸੀਜਨ ਹੈ ਨਿੰਨਿਆਨਵੇਂ ਪੁਆਇੰਟ ਛੇ ਸੱਤ ਪਰਸੈਂਟ ਜਿਹੜੀ ਪਿਓਰ ਮੰਨੀ ਜਾਂਦੀ ਹੈ। ਇਹ ਵੀ ਕਾਰਨ ਹੋ ਸਕਦਾ ਕਿਉਂਕਿ ਇੰਪਿਉਰਿਟੀਜ਼ ਜਿਹੜੀਆਂ ਉਹਦੇ 'ਚ ਹੁੰਦੀਆਂ ਨੇ, ਹੈ ਨਾ। ਦੂਸਰੀ ਚੀਜ਼ ਜਿਹੜੀ ਹੈ, ਬਹੁਤ ਸਾਰੇ ਹੋਰ ਕਾਰਨ ਵੀ ਨੇ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਕਿ ਐਂਟੀਬਾਇਓਟਿਕਸ ਦੀ ਜ਼ਿਆਦਾ ਇਸਤੇਮਾਲ ਜਾਂ ਜ਼ਿੰਕ ਸਪਲੀਮੈਂਟ ਦਾ, ਜਿਹੜਾ ਜ਼ਿੰਕ ਸਪਲੀਮੈਂਟ ਦਾ ਇਸਤੇਮਾਲ ਹੈ, ਉਹ ਵੀ ਜਿਹੜਾ ਜ਼ਿੰਕ ਐਨਰਿਚਡ ਜਿਹੜੀਆਂ ਚੀਜ਼ਾਂ ਨੇ ਉਹਨਾਂ ਕਰਕੇ ਵੀ ਇਹ ਜਿਹੜੀ ਹੈ ਆਪਾਂ ਕਹਿ ਸਕਦੇ ਹਾਂ ਫੰਗਲ ਇਨਫੈਕਸ਼ਨ ਉਹ ਵੱਧਦੀ ਹੈ। ਔਰ ਤੀਸਰੀ ਜਿਹੜੀ ਚੀਜ਼ ਹੈਗੀ ਹੈ, ਜਿਸ ਤਰ੍ਹਾਂ ਮੈਂ ਦੱਸ ਹੀ ਚੁੱਕਿਆ, ਸਟੀਰੋਇਡਸ ਦੇ ਜਿਹੜੀਆਂ ਚੀਜ਼ਾਂ ਨੇ, ਇਹ ਇਹ ਸਟੀਰੋਇਡਸ ਲੈਣ ਨਾਲ ਹੋ ਸਕਦੀਆਂ। ਇੱਕ ਚੀਜ਼ ਹੋਰ ਹੈ, ਉਹ ਇਹ ਹੈ ਕਿ ਅਸੀਂ ਅਕਸਰ ਸੁਣਦੇ ਹਾਂ ਕਿ ਜਿਹੜਾ ਜਿਹੜੇ ਭਾਫ ਲਵੋ, ਗਰਮ ਭਾਫ ਲਵੋ ਜੀ, ਉਹ ਭਾਫ ਪਾ ਕੇ। ਹੁਣ ਕੁਝ ਵਿਗਿਆਨੀ ਇਹ ਕਹਿ ਰਹੇ ਨੇ ਕਿ ਭਾਫ ਦੇ ਭਾਫ ਕਾਰਨ ਵੀ ਇਹ ਚੀਜ਼ਾਂ ਹੋ ਸਕਦੀਆਂ ਨੇ, ਕਿਉਂਕਿ ਜਿਹੜੇ ਮੋਇਸਚਰ ਹੁੰਦਾ ਉਹ ਜਦੋਂ ਸਰੀਰ ਦੇ ਵਿੱਚ ਜਾਂਦਾ ਤੇ ਉਹਦੇ ਕਰਕੇ ਵੀ ਫੰਗਲ ਨੂੰ ਮਤਲਬ ਵਧਣ 'ਚ ਮਦਦ ਮਿਲਦੀ ਹੈ। ਇਹ ਕਈ ਕਾਰਨ ਹੋ ਸਕਦੇ। ਹੁਣ ਮੁੱਕਦੀ ਗੱਲ ਇਹ ਹੈ ਕਿ ਜੋ ਵੀ ਤਰੀਕਾ ਤੁਸੀਂ ਅਪਣਾਉਣਾ ਜਾਂ ਟਰੀਟਮੈਂਟ ਅਪਣਾਉਣੀ ਆ, ਬੜੇ ਹੀ ਤਰੀਕੇ ਦੇ ਨਾਲ ਡਾਕਟਰਾਂ ਦੀ ਦੇਖ ਰੇਖ ਦੇ ਵਿੱਚ, ਸਪੈਸ਼ਲਿਸਟ ਜਿਹੜੇ ਡਾਕਟਰ ਨੇ ਉਹਨਾਂ ਦੀ ਹਦਾਇਤਾਂ ਦੇ ਮੁਤਾਬਕ ਸਭ ਚੀਜ਼ਾਂ ਕਰਨੀਆਂ ਚਾਹੀਦੀਆਂ। ਅਕਸਰ ਅਸੀਂ ਦੇਖਿਆ ਕਿ ਸਾਡੇ ਦੇਸ਼ ਦੇ ਵਿੱਚ ਬਹੁਤ ਸਾਰੇ ਲੋਕ ਨੇ YouTube ਤੋਂ ਵੀਡੀਓ ਦੇਖੀ ਜਾਂ ਫਲਾਣੇ ਨੇ ਇਸ ਤਰੀਕੇ ਨਾਲ ਇਲਾਜ ਕਰਾਇਆ, ਯਾਰ ਇਹ ਇਲਾਜ ਮੇਰਾ ਚੱਲਿਆ ਫਲਾਣੇ ਹਸਪੀਟਲ 'ਚ, ਇਹ ਪਰਚੀ, ਇਹ ਇਲਾਜ ਕੀਤਾ, ਕਰ ਲਾ, ਕੋਈ ਗੱਲ ਨਹੀਂ। ਹੁਣ ਹਰ ਬੰਦੇ ਦਾ ਜਿਹੜਾ ਚੀਜ਼ ਹੁੰਦੀ ਹੈ, ਬਾਡੀ ਜਿਹੜੀ ਹੈ ਅਲੱਗ ਤਰੀਕੇ ਨਾਲ ਰਿਸਪੌਂਡ ਕਰ ਸਕਦੀ ਹੈ। ਕਿਸੇ ਬੰਦੇ ਨੂੰ ਕੋਈ ਦਵਾਈ ਸੂਟ ਕਰ ਸਕਦੀ, ਕਿਸੇ ਨੂੰ ਕੋਈ ਦਵਾਈ ਸੂਟ ਕਰ ਸਕਦੀ, ਕਿਸੇ ਨੂੰ ਕੋਈ ਹੋਰ ਤਰੀਕਾ ਜਿਹੜਾ ਉਹ ਸੂਟ ਕਰ ਸਕਦਾ। ਆਪਣੇ ਆਪ ਜਿਹੜੀ ਸੈਲਫ ਮੈਡੀਕੇਸ਼ਨ ਹੈ ਜਿਹੜੀ, ਇਹ ਬੜੀ ਨੁਕਸਾਨਵੰਦ ਹੋ ਸਕਦੀ ਹੈ ਤੇ ਇਹ ਸਭ ਚੀਜ਼ਾਂ ਦਾ ਵੀ ਇਹਤਿਆਤ ਰੱਖਣਾ ਚਾਹੀਦਾ ਹੈ। ਹੁਣ ਜਿਸ ਤਰੀਕੇ ਦੇ ਨਾਲ ਡਾਕਟਰ, ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਡਾਕਟਰ ਰਣਦੀਪ ਗੁਲੇਰੀਆ ਜਿਹੜੇ All India Institute of Medical Sciences ਦੇ ਡਾਇਰੈਕਟਰ ਨੇ, ਉਹਨਾਂ ਨੇ ਕਿ ਕਨਫਿਊਜ਼ਨ ਜਿਹੜੀਆਂ ਨੇ ਇਹਨਾਂ ਨੂੰ ਲੈ ਕੇ ਜਿਹੜੀਆਂ ਵਾਈਟ ਹੈ ਜੀ, ਯੈਲੋ ਹੈ ਜੀ, ਬਲੈਕ, ਇਹ ਸਭ ਫੰਗਸ ਇਨਫੈਕਸ਼ਨਸ ਨੂੰ ਲੈ ਕੇ, ਕਲਰ ਨੂੰ ਲੈ ਕੇ ਕਨਫਿਊਜ਼ਨ ਕ੍ਰੀਏਟ ਕੀਤੀ ਜਾਂਦੀ ਹੈ, ਕੀਤੀ ਗਈ ਹੈ, ਕਿਉਂਕਿ ਅਲੱਗ-ਅਲੱਗ ਸਰੀਰ ਦੇ ਹਿੱਸਿਆਂ ਤੇ ਅਲੱਗ, ਜਿੱਦਾਂ ਅੱਖਾਂ ਦੇ ਉੱਤੇ ਆ ਉਹ ਬਲੈਕ ਫੰਗਸ ਹੋ ਜਾਂਦਾ ਜਾਂ ਜੀਭ ਦੇ ਉੱਤੇ ਵਾਈਟ ਹੋ ਜਾਂਦਾ।
ਜੀ। ਜੀ।
ਕਾਰਨ ਇਹਦਾ ਇੱਕੋ ਹੀ ਹੈ, ਰੂਟ ਮਤਲਬ ਕਾਰਨ ਇਹ ਉਹ ਫੰਗਲ ਇਨਫੈਕਸ਼ਨ ਹੈ, ਠੀਕ ਹੈ।
ਕਾਰਨ ਜੀ।
ਸੋ ਗੱਲ ਹੈ ਕਿ ਕਲਰ ਦੇ ਤੇ ਅਲੱਗ-ਅਲੱਗ ਚੀਜ਼ਾਂ, ਉਹ ਅਲੱਗ-ਅਲੱਗ ਪਾਰਟਸ ਦੇ ਉੱਤੇ ਕੀ ਕਿਸ ਤਰੀਕੇ ਦਾ ਰਿਸਪੌਂਡ ਆਉਂਦਾ, ਇਹ ਸਭ ਚੀਜ਼ਾਂ ਹੁੰਦੀਆਂ ਨੇ।
ਜੀ।
ਹੁਣ ਗੱਲ ਇਹ ਹੈ ਕਿ ਦੇਖਿਆ ਜਾਵੇ ਦੂਜੀ ਚੀਜ਼ ਹੈ ਕਿ ਲਖਨਊ ਦੇ ਵਿੱਚ ਸੀਵੇਜ ਦੇ ਪਾਣੀ ਦੇ ਵਿੱਚ ਵੀ CORONA ਦੇ ਜਿਹੜੇ ਆ ਉਹ ਵਾਇਰਸ ਮਿਲਿਆ।
ਜੀ।
ਤਿੰਨ ਜਗ੍ਹਾ ਤੋਂ ਜਿਸ ਤਰ੍ਹਾਂ ਪਤਾ ਲੱਗਿਆ ਕਿ ਸੈਂਪਲਿੰਗ ਕੀਤੀ ਗਈ ਹੈ ਸੀਵੇਜ ਦੇ ਪਾਣੀ ਦੀ, ਤੇ ਉਹਦੇ ਵਿੱਚ ਵੀ ਜਿਹੜਾ CORONA ਦਾ ਵਾਇਰਸ ਮਿਲਿਆ।
ਜੀ।
ਜਿਸ ਢੰਗ ਨਾਲ ਸਬਜ਼ੀਆਂ ਦੇ ਵਿੱਚ, ਫਲਾਂ ਦੇ ਵਿੱਚ ਜਾਂ ਜਾਨਵਰਾਂ ਦੇ ਵਿੱਚ ਵੀ ਸੁਣਨ ਨੂੰ ਮਿਲਦੀ ਸੀ ਗੱਲ।
ਜੀ, ਸੁਣਨ ਨੂੰ ਮਿਲੇ ਸੀ ਬਿਲਕੁਲ।
ਸੋ ਇਹ ਜਿਹੜਾ ਸੀਵੇਜ ਦੇ ਪਾਣੀ ਦੇ ਵਿੱਚ ਵੀ ਹੋ ਸਕਦਾ ਹੈ ਕਿ ਜਿਸ ਤਰੀਕੇ ਦੇ ਨਾਲ ਯੂਰੀਨੇਸ਼ਨ ਜਿਹੜੀ ਹੈ ਕੋਈ ਬਿਮਾਰ ਇਨਫੈਕਟਡ ਬੰਦਾ ਕਰਦਾ ਜਾਂ ਟੋਇਲਟ ਯੂਜ਼ ਕਰਦਾ, ਤੇ ਉਹ ਉਹਦੇ ਨਾਲ ਵੀ ਜਿਹੜਾ ਹੈਗਾ ਉਹ ਸਭ ਚੀਜ਼ਾਂ ਮਲ ਦੇ ਨਾਲ ਉੱਥੇ ਚਲੇ ਗਈਆਂ ਹੋਣ।
ਜੀ। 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 ਜੀ, ਸੀ ਪਹੁੰਚ ਗਈ ਹੈ ਬਿਲਕੁਲ।
ਇਹ ਸਭ ਚੀਜ਼ਾਂ ਜਿਹੜੀਆਂ ਹੋ ਸਕਦੀਆਂ ਨੇ। ਹੁਣ ਗੱਲ ਇਹ ਹੈ ਕਿ ਇੱਕ ਚੀਜ਼ ਹੋਰ ਹੈ ਕਿ ਜਦੋਂ ਕੋਈ ਮਹਾਮਾਰੀ ਫੈਲਦੀ ਹੈ ਤਾਂ ਮੈਂ ਪਹਿਲਾਂ ਵੀ ਦੱਸਿਆ ਕਿ ਜਿਹੜਾ ਚਰਿੱਤਰ, ਬਹੁਤ ਸਾਰੇ ਲੋਕਾਂ ਦਾ ਚਰਿੱਤਰ ਉੱਭਰ ਕੇ ਸਾਹਮਣੇ ਆਉਂਦਾ ਹੈ।
ਜੀ।
ਚੰਗੇ ਲੋਕ ਜਿਹੜੇ ਨੇ, ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਖਾਲਸਾ ਏਡ ਹੈ, ਭੀੜ ਪੈਂਦੀ ਹੈ ਜਿੱਥੇ ਨਹੀਂ ਉੱਥੇ ਜਾ ਕੇ ਲੋਕਾਂ ਦੀ ਮਦਦ ਲਈ ਅੱਗੇ ਹੋ ਜਾਂਦੇ ਨੇ, ਪੱਲਿਓਂ ਪੈਸੇ ਖਰਚ ਕੇ ਜਾਂ ਜੋ ਵੀ ਇਹਨਾਂ ਦੀ ਐਨ ਜੀ ਓ ਬਣੀ ਹੈ, ਲੋਕਾਂ ਦੀ ਮਦਦ ਦੇ ਲਈ ਅੱਗੇ ਆ ਜਾਂਦੇ ਨੇ।
ਜੀ, ਬਿਲਕੁਲ। ਜੀ।
ਇਹ ਉਹਨਾਂ ਦਾ ਕਰੈਕਟਰ ਸਾਹਮਣੇ ਆ ਜਾਂਦਾ ਹੈ ਕਿ ਇਹ ਕਿਸ ਢੰਗ ਨਾਲ ਚੰਗੇ ਤਰੀਕੇ ਨਾਲ ਕੰਮ ਕਰ ਸਕਦੇ ਨੇ।
ਜੀ। ਬਿਲਕੁਲ।
ਕੁਝ ਕਲਹਿਣੇ ਤਰੀਕੇ ਦੇ ਬੰਦੇ ਵੀ ਹੁੰਦੇ ਨੇ, ਚਵਲ ਕਿਸਮ ਦੇ ਬੰਦੇ, ਜਿਨ੍ਹਾਂ ਨੂੰ ਮੌਕਾ ਪ੍ਰਸਤ ਆਪਾਂ ਕਹਿ ਸਕਦੇ ਹਾਂ।
ਜੀ। ਬਿਲਕੁਲ।
ਉਹ ਕੀ ਕਰਦੇ, ਜਦੋਂ ਕੋਈ ਇਹੋ ਜਿਹੀ ਭੀੜ ਆਉਂਦੀ ਹੈ, ਪੈਂਦੀ ਹੈ, ਤੇ ਉਹ ਆਪਣਾ ਜਿਹੜਾ ਲਾਹਾ ਲੈਣ ਦੀ ਕੋਸ਼ਿਸ਼ ਕਰਦੇ ਕਿ ਆਪਾਂ ਹੁਣ ਮੌਕਾ ਆਇਆ। ਹੁਣ ਬਹੁਤ ਸਾਰੀਆਂ ਦਵਾਈਆਂ ਜਿਹੜੀਆਂ ਨੇ ਮਹਿੰਗੀਆਂ ਕਰਤੀਆਂ ਨੇ, ਬਲੈਕ ਫੰਗਸ ਦੀ ਵੀ ਦਵਾਈ ਜਿਹੜੀ ਹੈ ਸੁਣਨ ਚ ਆਇਆ ਕਿ ਜੋ ਦਵਾਈ ਹੁੰਦੀ ਉਹ ਐਵੇਂ ਬਲ ਕਈ ਗੁਣਾ ਮਹਿੰਗੀਆਂ ਭਾਅ 'ਤੇ ਵੇਚਦੇ ਪਏ ਆ, ਕਾਲਾ ਬਜ਼ਾਰੀ ਕਰਦੇ ਪਏ ਆ।
ਜੀ।
ਇਸੇ ਤਰੀਕੇ ਨਾਲ ਹੁਣ ਹਿਮਾਚਲ ਪ੍ਰਦੇਸ਼ ਦੇ ਜਿਹੜੇ ਉਹ ਨਾਲਾਗੜ੍ਹ ਦੇ ਵਿੱਚ ਜਿਹੜੀ ਮੈਡੀਸਨ ਇੰਜੈਕਸ਼ਨ ਹੈਗਾ ਰੈਮਡੀਸਿਵਿਰ, ਇਹਦਾ ਪਤਾ ਲੱਗਿਆ ਕਿ ਇਹਦੀ ਨਕਲੀ ਇਸ ਟੀਕੇ ਨੂੰ ਬਣਾਉਣ ਦੀ ਇੱਕ ਫੈਕਟਰੀ ਫੜੀ ਗਈ ਹੈ। ਕੁਝ ਟੀਕੇ ਵੀ ਛੇ ਸੱਤ ਸੌ ਦੇ ਕਰੀਬ ਜਿਹੜੇ ਉਹ ਨਕਲੀ ਟੀਕੇ ਫੜੇ ਗਏ ਆ ਔਰ ਉਹ ਦੋਸ਼ੀ ਫੜਿਆ ਗਿਆ, ਉਹਦੇ ਕੋਲੋਂ ਲੈਪਟਾਪ ਹੋਰ ਸਮਾਨ ਜਿਹੜਾ ਉਹ ਫੜਿਆ ਗਿਆ।
ਜੀ। ਬਿਲਕੁਲ।
ਉਹ ਇੱਥੋਂ ਪੰਜਾਬ ਦਾ ਮੋਹਾਲੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਦੋਸ਼ੀ। ਸੋ ਜਿਸ ਤਰੀਕੇ ਦੇ ਨਾਲ ਇਹ ਖਬਰਾਂ ਆਉਂਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਆ ਇਸ ਮੌਕੇ ਦੇ ਵਿੱਚ ਕਾਲਾਬਾਜ਼ਾਰੀ ਕਰਦੇ ਆ, ਲੋਕਾਂ ਦੇ ਲਈ ਸਰਕਾਰਾਂ ਵੀ ਲੱਗੀਆਂ ਹੋਈਆਂ ਨੇ, ਕੁਝ ਚੰਗੇ ਕੰਮ ਕਰਦੀਆਂ ਨੇ, ਕੁਝ ਮਾੜੇ ਕੰਮ ਵੀ ਕਰ ਰਹੀਆਂ ਨੇ ਸਰਕਾਰਾਂ।
ਜੀ। ਜੀ।
ਸੋ ਇਹ ਸਭ ਚੀਜ਼ਾਂ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ ਪਈਆਂ ਨੇ।
Varinder ਜੀ, CORONA ਤੋਂ ਜੁੜੀ ਹੀ ਅਗਲੀ ਖਬਰ ਹੈਗੀ ਆ ਗੌਤਮ ਗੰਭੀਰ ਨੂੰ ਲੈ ਕੇ, ਜੋ ਭਾਜਪਾ ਦੇ ਸਾਂਸਦ ਵੀ ਨੇ ਤੇ ਸਾਬਕਾ ਕ੍ਰਿਕਟਰ ਰਹਿ ਚੁੱਕੇ ਨੇ। ਸੁਣਨ 'ਚ ਇਹ ਆਇਆ ਕਿ ਹਾਲੇ ਹੀ ਹਾਲ ਫਿਲਹਾਲ ਦੇ ਵਿੱਚ ਕੁਝ ਜ਼ਰੂਰਤਮੰਦ ਲੋਕਾਂ ਨੂੰ ਉਹਨਾਂ ਨੇ CORONA ਦੀਆਂ ਮੈਡੀਸਿਨਸ ਡਿਸਟਰੀਬਿਊਟ ਕੀਤੀਆਂ ਨੇ, ਜਿਹਦੇ ਕਰਕੇ ਸਵਾਲ ਖੜੇ ਹੋਏ ਨੇ ਕਿ ਉਹਨਾਂ ਕੋਲ ਇੰਨੀ ਸਾਰੀਆਂ ਬਲਕ ਵਿੱਚ ਮੈਡੀਸਿਨਸ ਕਿੱਥੋਂ ਆਈਆਂ ਨੇ।
ਆਰਤੀ ਜੀ, ਗੌਤਮ ਗੰਭੀਰ ਇੱਕ ਕ੍ਰਿਕਟਰ ਹੈ, ਜਿਸ ਤਰ੍ਹਾਂ ਤੁਹਾਨੂੰ ਵੀ ਪਤਾ ਹੈ, ਤੇ ਭਾਜਪਾ ਦਾ, ਭਾਰਤੀ ਜਨਤਾ ਪਾਰਟੀ ਦਾ ਸੰਸਦ ਮੈਂਬਰ ਹੈ।
ਜੀ ਬਿਲਕੁਲ।
ਹੁਣ ਗੱਲ ਇਹ ਹੈ ਕਿ ਦਿੱਲੀ ਹਾਈ ਕੋਰਟ ਨੇ ਡਰੱਗ ਕੰਟਰੋਲਰ ਨੂੰ ਦਿੱਲੀ ਦੇ ਨੂੰ ਹੁਕਮ ਦਿੱਤਾ ਹੈ ਕਿ ਇਹਦੀ ਜਿਹੜੀ ਹੈ ਉਹ ਜਾਂਚ ਕਰੋ, ਪੜਤਾਲ ਕਰੋ, ਕਿਉਂਕਿ ਇੱਕ ਜਿਹੜਾ ਦਵਾਈਆਂ ਵੇਚਣ ਵਾਲੀ ਦੁਕਾਨ ਆ ਜਾਂ ਕੋਈ ਹੈਗੀ ਹੈ ਨਾ ਜਿੱਥੋਂ ਮੈਡੀਸਨ ਮਿਲਦੀਆਂ ਨੇ,
ਜੀ ਜੀ ਬਿਲਕੁਲ। ਜੀ
ਉਹ ਦੁਕਾਨ ਤੋਂ ਮਿਲਦਾ ਹੈਗਾ ਰਿਟੇਲ 'ਚ ਦਵਾਈਆਂ ਵੇਚਣ ਵਾਸਤੇ ਉਹਨੂੰ ਲਾਇਸੈਂਸ ਮਿਲਦਾ, ਬਲਕ ਦੇ ਵਿੱਚ ਵੇਚਣ ਵਾਸਤੇ ਨਹੀਂ ਮਿਲਦਾ।
ਬਿਲਕੁਲ।
ਹੁਣ ਗੱਲ ਇਹ ਹੈ ਕਿ ਚਲੋ ਕੀਤਾ ਤੇ ਭਲੇ ਦਾ ਕੰਮ ਹੀ ਹੈ, ਪਰ ਜੇ ਇਸ ਤਰੀਕੇ ਦਾ ਹੋ ਜਾਂਦਾ ਹੈ, ਮੰਨ ਲਓ ਬਲਕ 'ਚ ਮੈਡੀਸਨ ਆਉਂਦੀਆਂ ਮਿਲਦੀਆਂ ਨੇ ਤੇ ਕੋਈ ਵੀ ਬੰਦਾ ਕਾਲਾਬਾਜ਼ਾਰੀ ਕਰ ਸਕਦਾ, ਇਕੱਠੀਆਂ ਕਰਕੇ ਉਹਦੀ ਥੋੜ ਹੋ ਸਕਦੀ ਹੈ ਸਮਾਜ ਦੇ ਵਿੱਚ, ਲੋਕਾਂ ਦੇ ਵਿੱਚ ਉਹਦੀ ਥੋੜ ਹੋ ਸਕਦੀ ਹੈ ਇਸ ਦਵਾਈ ਦੀ, ਕੱਲ੍ਹ ਨੂੰ ਕਿੱਲਤ ਆ ਸਕਦੀ ਹੈ।
ਜੀ ਬਿਲਕੁਲ। ਜੀ ਜੀ ਕੋਈ ਵੀ ਬਿਲਕੁਲ। ਜੀ ਜੀ ਬਿਲਕੁਲ।
ਸੋ ਇਹਦੇ ਵਿੱਚ ਪਹਿਲਾਂ ਵੀ ਇਹਦੇ ਨਾਲ ਹੀ ਦਿੱਲੀ ਹਾਈ ਕੋਰਟ ਨੇ ਇਹ ਵੀ ਜਿਹੜੇ ਹੁਕਮ ਕੀਤੇ ਨੇ ਡਰੱਗ ਕੰਟਰੋਲਰ ਨੂੰ ਕਿ ਜਿਹੜੀ ਦਿੱਲੀ ਦੀਆਂ ਦੋ ਦਿੱਲੀ ਦੇ ਦੋ ਵਿਧਾਇਕ ਨੇ, ਇੱਕ ਤੇ ਪ੍ਰੀਤੀ ਤੋਮਰ ਹੈ, ਇੱਕ ਪ੍ਰਵੀਨ ਕੁਮਾਰ ਹੈ, ਉਹਨਾਂ ਤੇ ਵੀ ਜਿਹੜੇ ਦੋਸ਼ ਲੱਗੇ ਆ ਕਿ ਉਹਨਾਂ ਨੇ ਵੀ ਆਕਸੀਜਨ ਜਿਹੜੀ ਹੈਗੀ ਆ ਉਹ ਬਲਕ 'ਚ ਇਕੱਠੀ ਕੀ ਕੀਤੀ ਹੈ, ਤੇ ਉਹ ਤਾਂ ਕਿ ਲੋਕਾਂ ਦੀ ਭਲਾਈ ਲਈ ਚਾਹੇ ਹੈ ਕਿਸੇ ਵੀ ਤਰੀਕੇ ਨਾਲ, ਉਹਨਾਂ ਤੇ ਵੀ ਜਿਹੜੇ ਜਾਂਚ ਦੇ ਜਿਹੜੇ ਹੁਕਮ ਉਹ ਜਾਰੀ ਕੀਤੇ ਨੇ।
ਜੀ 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 ਬਿਲਕੁਲ। ਜੀ ਜੀ
ਜੋ ਵੀ ਸਿਸਟਮ ਹੋਣਾ ਚਾਹੀਦਾ, ਇੱਕ ਪੂਰਾ ਇੱਕ ਪ੍ਰੋਸੀਜਰ ਹੁੰਦਾ, ਪ੍ਰੋਟੋਕਾਲ ਹੁੰਦਾ, ਉਹਦੇ ਵਿੱਚ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਚਾਹੇ ਸਰਕਾਰ ਦੀ ਉਹ ਘਾਟ ਹੈਗੀ ਹੈ ਕਿ ਅਗਰ ਕੋਈ ਚੀਜ਼ ਲੈਣਾ ਚਾਹੁੰਦਾ ਜਾਂ ਮੰਨ ਲਓ ਕਿਸੇ ਲੋਕਾਂ ਦੀ ਭਲਾਈ ਦੇ ਲਈ ਕੋਈ ਚੀਜ਼ ਵਰਤੀ ਜਾਂਦੀ ਹੈ, ਤਾਂ ਇੱਕ ਉਹ ਪੂਰਾ ਦਾ ਪੂਰਾ ਪ੍ਰੋਟੋਕਾਲ ਹੋਣਾ ਚਾਹੀਦਾ ਵੀ ਇੱਥੋਂ ਇਹ ਚੀਜ਼ ਆਉਣੀ ਹੈ, ਇੰਨੀ ਲੈਣੀ ਹੈ, ਮੈਂ ਇੱਥੇ ਵਰਤਣੀ ਹੈ, ਇੱਥੇ ਨਹੀਂ ਵਰਤਣੀ।
ਜੀ ਜੀ ਬਿਲਕੁਲ। ਜੀ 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 ਬਿਲਕੁਲ।
ਅਤੇ ਇਹ ਸਭ ਚੀਜ਼ਾਂ ਜਿਹੜੀਆਂ ਮੈਂ ਸਮਝਦਾ ਕਿ ਸਰਕਾਰ ਨੂੰ ਦੇਖਣੀ ਚਾਹੀਦੀ ਹੈ ਕਿ ਪੂਰਾ ਪ੍ਰੋਪਰ ਪ੍ਰੋਸੀਜਰ ਹੋਣਾ ਚਾਹੀਦਾ ਹੈ।
ਦੇਖਣਾ ਚਾਹੀਦਾ ਸੀ।
ਜੇ ਮੰਨ ਲਓ ਕੋਈ ਬੰਦਾ ਕਹਿੰਦਾ ਜੀ ਮੈਂ ਤਾਂ ਜੀ ਦਵਾਈਆਂ ਇਕੱਠੀਆਂ ਕਰਕੇ ਵੇਚਣੀਆਂ ਨੇ, ਤਾਂ ਉਹ ਇੱਕ ਪ੍ਰੋਪਰ ਪ੍ਰੋਸੀਜਰ ਦੇ ਨਾਲ ਪ੍ਰੋਪਰ ਜਿਹੜਾ ਹੈਗਾ ਉਹ ਤੌਰ ਤਰੀਕਾ ਵਿਧੀ ਹੈ, ਉਹਦੇ ਹਿਸਾਬ ਦੇ ਨਾਲ ਉਸ ਚੀਜ਼ ਨੂੰ ਖਰੀਦਣਾ ਚਾਹੀਦਾ।
ਜੀ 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 ਇਸ ਦੇ ਨਾਲ ਹੀ Varinder ਜੀ ਆ ਜਾਂਦੇ ਹੁਣ ਕਿਸਾਨੀ ਵੱਲੋਂ, ਜਿਸ ਤਰ੍ਹਾਂ ਅੱਜ ਛੱਬੀ ਮਈ ਹੈ, ਅੱਜ ਕਿਸਾਨ ਜਥੇਬੰਦੀਆਂ ਵੱਲੋਂ ਬਲੈਕ ਡੇ ਜਿਹੜਾ ਹੈ ਉਹ ਮਨਾਇਆ ਜਾ ਰਿਹਾ ਹੈ, ਤਾਂ ਕਿਸ ਤਰੀਕੇ ਦਾ ਅੱਜ ਮਾਹੌਲ ਦੇਖਣ ਨੂੰ ਮਿਲ ਰਿਹਾ? ਜਿਵੇਂ ਕਿ ਤੁਹਾਡੀ ਵੈਸੇ ਵੀ ਅੱਗੇ ਵੀ ਗੱਲਬਾਤ ਹੁੰਦੀ ਹੈ ਕਿਸਾਨ ਜਥੇਬੰਦੀਆਂ ਦੇ ਨਾਲ, ਤਾਂ ਕੀ ਅੱਜ ਕੋਈ ਇਸ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਤਾਂ ਨਹੀਂ ਹੋਈ ਕਿ ਕਿਸਾਨ ਦੇ ਇਸ ਅੰਦੋਲਨ ਦੇ ਵਿੱਚ ਰੁਕਾਵਟ ਪੈਦਾ ਕੀਤੀ ਗਈ ਹੋਵੇ?
ਦੇਖੋ ਜੀ, ਪਹਿਲੀ ਗੱਲ ਤੇ ਇਹ ਹੈ, ਗੁਰਨਾਮ ਸਿੰਘ ਚੜੂਨੀ ਜਿਹੜੇ ਕਿ ਹਰਿਆਣਾ ਦੇ ਬੜੇ ਨਾਮੀ ਕਿਸਾਨ ਆਗੂ ਨੇ, ਉਹਨਾਂ ਨੇ ਸਾਫ਼ ਤੌਰ ਤੇ ਗੱਲ ਕਹੀ ਹੈ ਕਿ ਭਾਈ ਅੱਜ ਦੇ ਦਿਨ ਨੂੰ ਕਾਲਾ ਦਿਹਾੜਾ ਨਹੀਂ ਕਹਿਣਾ, ਇਹ ਕਾਲਾ ਦਿਨ ਨਹੀਂ ਹੈ, ਇਹ ਅੱਜ ਅਸੀਂ ਜ਼ਰੂਰ ਇੱਕ ਨਵੀਂ ਸ਼ੁਰੂਆਤ ਕਰ ਰਹੇ ਹਾਂ।
ਜੀ ਬਿਲਕੁਲ। ਜੀ ਜੀ
ਅੱਜ ਛੱਬੀ ਮਈ ਹੈ, ਛੇ ਮਹੀਨੇ ਹੋ ਗਏ ਨੇ ਕਿਸਾਨਾਂ ਨੂੰ ਦਿੱਲੀ ਦੀਆਂ ਬਰੂਹਾਂ ਤੇ ਅੰਦੋਲਨ ਕਰਦਿਆਂ ਨੂੰ।
ਜੀ ਜੀ ਜੀ
ਦੂਜੇ ਸਾਡੇ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਮੋਦੀ ਜੀ, ਉਹਨਾਂ ਦੀ ਸਰਕਾਰ ਨੂੰ ਵੀ ਛੇ ਸਾਲ ਹੋ ਗਏ ਨੇ।
ਜੀ ਬਿਲਕੁਲ।
ਵਿਰੋਧ ਪ੍ਰਦਰਸ਼ਨ ਤੇ ਕਰਨਾ ਹੈ ਪਰ ਅੱਜ ਦਾ ਦਿਨ ਨੂੰ ਕਾਲਾ ਦਿਹਾੜਾ ਨਹੀਂ ਕਹਿਣਾ।
ਜੀ,
ਉਹਦਾ ਕਾਰਨ ਇਹ ਹੈ ਕਿ ਅੱਜ ਹੈਗੀ ਹੈ ਬੁੱਧ ਪੂਰਨਿਮਾ।
ਜੀ।
ਮਹਾਤਮਾ ਬੁੱਧ ਨੂੰ ਅੱਜ ਜਿਹੜੇ ਗਿਆਨ ਪ੍ਰਾਪਤ ਹੋਇਆ ਸੀ ਉਹਨਾਂ ਨੂੰ, ਇਸ ਕਰਕੇ ਅੱਜ ਦੇ ਦਿਨ ਨੂੰ ਆਪਾਂ ਬਲੈਕ ਡੇ ਜਾਂ ਕਾਲਾ ਦਿਨ ਨਾ ਕਹੀਏ। ਅੱਜ ਵਿਰੋਧ ਵਾਲਾ ਦਿਨ, ਕਿਸਾਨ ਸਰਕਾਰ ਦੇ ਵਿਰੋਧ ਵਾਲਾ ਦਿਨ ਆਪਾਂ ਕਹਿ ਸਕਦੇ ਹਾਂ ਕਿ, ਕਿ ਨਵੇਂ ਤਰੀਕੇ ਦੇ ਨਾਲ ਇੱਕ ਨਵੀਂ ਸ਼ੁਰੂਆਤ ਦੇ ਨਾਲ ਇਸ ਦਿਨ ਤੇ ਉੱਤੇ ਜਿਹੜੀ ਇਹ ਸ਼ੁਰੂਆਤ ਕੀਤੀ ਹੈ। ਔਰ ਇਹਨਾਂ ਨੇ ਚੜੂਨੀ ਉਹਨਾਂ ਨੇ ਇਹ ਵੀ ਕਿਹਾ ਹੈਗਾ ਕਿ ਅੱਜ ਅਸੀਂ ਇਹਨਾਂ ਦੇ ਜਿਹੜੇ ਮਹਾਤਮਾ ਬੁੱਧ ਦੀ ਜਿਹੜੀਆਂ ਮੂਰਤੀਆਂ ਨੇ ਉਹਨਾਂ ਤੇ ਫੁੱਲ ਅਰਪਿਤ ਕਰਾਂਗੇ, ਉਹਨਾਂ ਤੋਂ ਸ਼ਕਤੀ ਲਵਾਂਗੇ ਤੇ ਇੱਕ ਨਵੀਂ ਸ਼ੁਰੂਆਤ ਜਿਹੜੀ ਕਿਸਾਨ ਅੰਦੋਲਨ ਦੀ ਉਹ ਕਰਾਂਗੇ। ਔਰ ਇੱਥੇ ਜੋ ਜਿਸ ਤਰੀਕੇ ਦੇ ਨਾਲ ਆਪਾਂ ਕੱਲ੍ਹ ਵੀ ਸੁਣਿਆ ਕਿ ਬੀਬੀਆਂ ਲੱਗੀਆਂ ਸਿਲਾਈ ਮਸ਼ੀਨਾਂ ਨੂੰ ਗੇੜਾ ਦੇਣ ਤੇ ਬੀਬੀਆਂ ਨੇ ਚੰਗੇ ਕਾਲੇ ਝੰਡੇ ਤਿਆਰ ਕੀਤੇ ਤੇ ਅਸੀਂ ਦੇਖਿਆ ਕਿ ਕਈ ਆਗੂ ਵੀ ਜਿਹੜੇ ਨੇ ਉਹ ਸਮਰਥਨ ਕਰ ਰਹੇ ਨੇ, ਕਈ ਸਿਆਸੀ ਪਾਰਟੀਆਂ ਜਿਹੜੀਆਂ ਵਿਰੋਧੀ ਧਿਰ ਦੀਆਂ ਨੇ ਉਹ ਵੀ ਅੱਜ ਦੇ ਦਿਨ ਸਮਰਥਨ ਕਰ ਰਹੀਆਂ ਨੇ। ਝੰਡੇ ਲੱਗੇ ਨੇ, ਗੱਡੀਆਂ ਤੇ ਲੱਗੇ ਨੇ, ਗੱਡਿਆਂ ਤੇ ਲੱਗੇ ਨੇ, ਸਾਈਕਲਾਂ ਤੇ ਲੱਗੇ ਨੇ, ਮੋਟਰ ਕਾਰਾਂ ਤੇ ਲੱਗੇ ਨੇ, ਸਭਨਾਂ ਜਗ੍ਹਾ ਕਾਲੇ ਝੰਡੇ ਲੱਗੇ ਨੇ ਤੇ ਲੋਕਾਂ ਨੇ ਆਪਣੇ ਘਰਾਂ ਦੇ ਉੱਤੇ ਵੀ ਚੰਗੇ ਝੰਡੇ ਲਾਏ ਨੇ। ਬੀਬੀਆਂ ਨੇ ਕਾਲੀਆਂ ਚੁੰਨੀਆਂ ਲਈਆਂ ਤੇ ਭਾਈਆਂ ਨੇ ਕਾਲੀਆਂ ਪੱਗਾਂ ਬੱਧੀਆਂ ਨੇ।
ਬਹੁਤ ਅੱਛੀ ਗੱਲ ਹੈ ਵਰਿੰਦਰ ਜੀ ਕਿ ਇੱਕ ਸਮਰਥਨ ਕੀਤਾ ਜਾ ਰਿਹਾ ਕਿਸਾਨ ਅੰਦੋਲਨ ਨੂੰ ਕਾਲੇ ਝੰਡਿਆਂ ਦੇ ਨਾਲ ਰੈਲੀ ਕੱਢ ਕੇ, ਲੇਕਿਨ ਇਸ ਅੱਜ ਛੱਬੀ ਮਈ ਤੋਂ ਪਹਿਲਾਂ ਹੀ ਤਾਂ ਇਹੀ ਕਿਹਾ ਜਾ ਰਿਹਾ ਸੀਗਾ ਕਿ ਛੱਬੀ ਮਈ ਨੂੰ ਅਸੀਂ ਕਾਲਾ ਦਿਵਸ ਮਨਾਵਾਂਗੇ, ਜਿਵੇਂ ਕਿ ਚੜੂਨੀ ਸਾਹਿਬ ਨੇ ਹੁਣੀ ਕਿਹਾ ਵੀ ਅਸੀਂ ਇਹਨੂੰ ਕਾਲਾ ਦਿਹਾੜਾ ਨਾ ਕਹੀਏ।
ਦੇਖੋ, ਹੈ ਤੇ ਕੀ ਸੀਗਾ, ਜੇ ਕੋਈ ਹੋਰ ਦਿਨ ਹੁੰਦਾ ਛੱਬੀ ਮਈ ਨਾ ਹੁੰਦਾ ਤੇ ਇਸ ਨੂੰ ਆਪਾਂ ਕਾਲਾ ਦਿਨ ਕਹਿ ਸਕਦੇ ਸੀ, ਪਰ ਚੜੂਨੀ ਸਾਹਿਬ ਨੇ ਇਹ ਖਾਸ ਤੌਰ ਤੇ ਕਿਹਾ ਵੀ ਬੁੱਧ ਪੂਰਨਿਮਾ ਕਰਕੇ ਇਸ ਨੂੰ ਕਾਲੇ ਦਿਨ ਦਾ ਨਾਂ ਨਾ ਦਈਏ।
ਜੀ,
ਕਾਰਨ ਇਹ ਹੈ, ਜੇ ਮੰਨ ਲਓ ਸਤਾਈ ਮਈ ਹੁੰਦੀ ਜਾਂ ਪੱਚੀ ਮਈ ਹੁੰਦੀ ਤੇ ਉਸ ਨੂੰ ਇਸ ਕਾਲਾ ਦਿਨ ਦਾ ਦੱਸਿਆ। ਚਲੋ ਉਹਨਾਂ ਦੀਆਂ ਆਪਣੀਆਂ ਭਾਵਨਾਵਾਂ ਨੇ, ਉਹਨਾਂ ਨੇ ਆਪਣੀਆਂ ਜਿਹੜੀਆਂ ਹੈਗੀਆਂ ਸ਼ਰਧਾ ਦੇ ਤੌਰ ਤੇ ਚੜੂਨੀ ਸਾਹਿਬ ਨੇ ਆਪਣੀਆਂ ਭਾਵਨਾਵਾਂ ਪ੍ਰਗਟ ਕੀਤੀਆਂ ਨੇ। ਕਈ ਵਾਰੀ ਕੀ ਹੁੰਦਾ ਹੈ ਕਿ ਬੀਬਾ ਜੀ ਕਿਸੇ ਗੱਲ ਨੂੰ ਖਿੱਚਣ ਦੀ ਬਜਾਏ ਨਾ ਉਹਦਾ ਹਿਸਾਬ ਹੁੰਦਾ ਕਿ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਐਵੇਂ ਗੱਲ ਨੂੰ ਤੂਲ ਦੇ ਦਿੰਦੇ ਨੇ। ਉਹ ਤੂਲ ਦੇਣ ਵਾਲੀ ਗੱਲ ਨਹੀਂ ਹੁੰਦੀ, ਕਈ ਵਾਰੀ ਦਿਮਾਗ 'ਚ ਨਹੀਂ ਆਉਂਦਾ, ਜਦੋਂ ਕਿਸੇ ਦਿਮਾਗ 'ਚ ਆ ਗਿਆ ਤੇ ਉਹ ਦੱਸਤਾ ਉਹਨਾਂ ਨੇ ਤੇ ਸਾਰਿਆਂ ਨੂੰ ਪਤਾ ਲੱਗ ਗਿਆ, ਤੇ ਕੋਈ ਐਸੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਨਹੀਂ ਹੈ। ਤੇ ਗੱਲ ਇਹ ਹੈ ਕਿ ਇਸ ਵੇਲੇ ਜੋ ਪੂਰੇ ਪੰਜਾਬ ਦੇ ਵਿੱਚ ਹਾਲਾਤ ਜਾਂ ਆਪਾਂ ਪੂਰੇ ਦਿੱਲੀ ਦੇ ਬਰੂਹਾਂ ਦੇ ਉੱਤੇ ਕਿਸਾਨ ਬੈਠੇ ਨੇ, ਉਹ ਇਸੇ ਕਰਕੇ ਸਰਕਾਰ ਦੇ ਖਿਲਾਫ ਹੋ ਕੇ ਬੈਠੇ ਨੇ ਔਰ ਉਹਨਾਂ ਦਾ ਮਨਸ਼ਾ ਜਿਹੜੀ ਮੰਗ ਹੈ ਇਹੀ ਹੈ ਕਿ ਭਾਈ ਤਿੰਨ ਕਾਲੇ ਕਾਨੂੰਨ ਜਿਹੜੇ ਰੱਦ ਕੀਤੇ ਜਾਣ ਔਰ ਜਿਹੜਾ ਬਿਜਲੀ ਸੋਧ ਬਿੱਲ ਦੋ ਹਜ਼ਾਰ ਵੀਹ ਹੈ ਇਹ ਵੀ, ਔਰ ਤੀਸਰਾ ਜਿਹੜਾ ਆਪਾਂ ਕਹਿ ਸਕਦੇ ਪਰਾਲੀ ਆਰਡੀਨੈਂਸ ਹੈ ਇਹ ਮੁੱਦਾ ਹੈਗਾ, ਔਰ ਇੱਕ ਐਮ ਐਸ ਪੀ ਜਿਹੜੀ ਹੈ ਉਹ ਉਹਦੇ ਉੱਤੇ ਲਿਖਤ ਗਰੰਟੀ ਦਿੱਤੀ ਜਾਵੇ ਚਿੱਠੀ ਵੀ ਭੇਜੀ ਹੈ ਪ੍ਰਧਾਨ ਮੰਤਰੀ ਸਾਹਿਬ ਨੂੰ।
ਜੀ ਜੀ।
ਦੇਖਿਓ, ਨਵੀਂ ਸ਼ੁਰੂਆਤ ਹੋਈ ਹੈ, ਬਹੁਤ ਸਾਰੇ ਜਿਹੜੇ ਸਿਆਸੀ ਜਿਹੜੇ ਲੋਕ ਨੇ ਨਾਲ ਜੁੜੇ ਨੇ, ਲੋਕ ਆਏ ਨੇ ਅੱਗੇ ਔਰ ਇੱਕ ਨਵੀਂ ਸ਼ੁਰੂਆਤ ਦੀ ਗੱਲ ਹੋਈ ਹੈ ਜੀ।
ਜੀ ਅਮਰਿੰਦਰ ਜੀ, ਹੁਣ ਆਪਾਂ ਆ ਜਾਂਦੇ ਹਾਂ ਪੰਜਾਬ ਦੀ ਸਿਆਸਤ ਨੂੰ ਲੈ ਕੇ ਗੱਲ ਕਰਦੇ ਹਾਂ। ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਹੀ ਕਹਿ ਲਓ ਕਿ ਮਾਹੌਲ ਜਿਹੜਾ ਇਸ ਟਾਈਮ ਬਹੁਤ ਹੀ ਕਹਿ ਲਓ ਕਿ ਟਕਰਾਅਬਾਜ਼ੀ ਵਾਲਾ ਚੱਲਦਾ ਪਿਆ ਨਾ। ਕਾਂਗਰਸ ਸਰਕਾਰ ਦੇ ਆਪਸੀ ਜਿਹੜੇ ਝਗੜੇ ਨੇ ਉਹ ਖਤਮ ਹੋਣ ਦਾ ਨਾਮ ਨਹੀਂ ਲੈ ਰਹੇ ਨੇ, ਤੇ ਬੀਤੀ ਦਿਨੀ ਜਿਹੜੇ ਕੈਪਟਨ ਸਰਕਾਰ ਤੋਂ ਬਾਗੀ ਹੋਏ ਨੇ ਕੋਈ ਮੰਤਰੀ ਜਾਂ ਵਿਧਾਇਕ, ਮੰਤਰੀ ਜਿਹੜੇ ਨੇ ਸੁਖਜਿੰਦਰ ਸਿੰਘ ਰੰਧਾਵਾ ਦੇ ਘਰ ਬੀਤੇ ਦਿਨ ਮੀਟਿੰਗ ਹੋਈ ਹੈ, ਜਿਹਦੇ ਵਿੱਚ ਦੋ ਹੋਰ ਨਵੇਂ ਚਿਹਰੇ ਦੇਖਣ ਨੂੰ ਮਿਲੇ ਨੇ ਉਹਨਾਂ ਦੇ ਖਿਲਾਫ। ਇੱਕ ਨਾਮ ਆ ਰਿਹਾ ਹੈ ਰਾਜਾ ਵੜਿੰਗ ਦਾ, ਜੋ ਸੂਤਰਾਂ ਤੋਂ ਪਤਾ ਚੱਲਿਆ ਸਨ, ਤੇ ਦੂਜਾ ਹੈਗਾ ਆ ਰਮਿੰਦਰ ਸਿੰਘ ਆਵਲਾ।
ਗੱਲ ਇੱਦਾਂ ਹੈ ਬੀਬਾ ਜੀ ਕਿ ਇਹ ਜਿਹੜੀਆਂ ਲੜੀਆਂ ਬੈਠਕਾਂ ਦੀਆਂ, ਇਹ ਲਗਾਤਾਰ ਚੱਲ ਰਹੀਆਂ ਨੇ।
ਬਿਲਕੁਲ।
ਜਿਸ ਤਰ੍ਹਾਂ ਤੁਸੀਂ ਦੱਸ ਹੀ ਚੁੱਕੇ ਹੋ ਕਿ ਬੀਤੇ ਦਿਨ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਦੇ ਘਰ ਬੈਠਕ ਹੋਈ ਹੈ ਉਹਦੇ ਵਿੱਚ ਦੱਸਿਆ ਜੋ ਜਾਂਦਾ ਹੈ ਛੇ ਜਿਹੜੇ ਆ ਉਹ ਵਿਧਾਇਕ ਉੱਥੇ ਸ਼ਾਮਲ ਸੀ ਉਸ ਬੈਠਕ ਦੇ ਵਿੱਚ ਜਿਹਦੇ ਵਿੱਚ ਤੁਸੀਂ ਦੋ ਦੱਸ ਹੀ ਦਿੱਤਾ ਹੁਣ ਗੱਲ ਹੈ ਕਿ ਜਿਹੜਾ ਰਮਿੰਦਰ ਸਿੰਘ ਆਵਲਾ ਹੈ, ਇਹ ਨੌਜਵਾਨ ਵਿਧਾਇਕ ਹੈ ਜਲਾਲਾਬਾਦ ਤੋਂ ਔਰ ਇਹ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜੀਆਂ ਜ਼ਿਮਨੀ ਚੋਣਾਂ ਹੋਈਆਂ ਸੀ ਉਹਦੇ 'ਚ ਪਹਿਲੀ ਵਾਰ ਵਿਧਾਇਕ ਦੇ ਤੌਰ ਤੇ ਸ਼ਮੂਲੀਅਤ ਕੀਤੀ ਵਿਧਾਨ ਸਭਾ ਦੇ ਵਿੱਚ ਇਹਨਾਂ ਨੇ।
ਜੀ, ਜੀ ਜੀ, ਜੀ। ਜੀ, ਬਿਲਕੁਲ ਜੀ, ਜੀ, ਜੀ
ਸੋ ਗੱਲ ਹੈ ਕਿ ਬੈਠਕਾਂ ਦਾ ਦੌਰ ਜਿਹੜਾ ਉਹ ਲਗਾਤਾਰ ਚੱਲ ਰਿਹਾ ਹੈ, ਨਾਰਾਜ਼ਗੀਆਂ ਜਿਹੜੀਆਂ ਨੇ ਲਗਾਤਾਰ ਪ੍ਰਗਟਾਈਆਂ ਜਾ ਰਹੀਆਂ ਨੇ, ਔਰ ਹਾਈ ਕਮਾਨ ਜਿਸ ਤਰੀਕੇ ਦੇ ਨਾਲ ਹਾਈ ਕਮਾਨ ਨੇ ਕਿਹਾ ਸੀ ਕਿ ਭਾਈ ਹਫ਼ਤਾ ਦਸ ਦਿਨ ਰੁਕ ਜਾਓ, ਅਸੀਂ ਇੰਟਰਫੇਅਰ ਕਰਾਂਗੇ।
ਜੀ, ਜੀ
ਉਹ ਚੰਨੀ ਹੁਣਾਂ ਨੇ ਵੀ, ਚਰਨਜੀਤ ਸਿੰਘ ਚੰਨੀ ਨੇ ਵੀ ਮੁੱਖ ਮੰਤਰੀ ਸਾਹਿਬ ਦੇ ਖਿਲਾਫ ਇੱਕ ਪ੍ਰੈਸ ਕਾਨਫਰੰਸ ਕਰਨੀ ਸੀ, ਉਹ ਰੋਕੇ ਸੀ ਕਿ ਭਾਈ ਚਲੋ ਹਾਈ ਕਮਾਨ ਆਊਗੀ ਤੇ ਅਸੀਂ ਵਿਚਾਰ ਵਟਾਂਦਰਾ ਕਰਕੇ ਅਗਲਾ ਫੈਸਲਾ ਲੈ ਲਾਂਗੇ। ਪਰ ਹਾਈ ਕਮਾਨ ਨੇ ਹਲੇ ਤੱਕ, ਜਿਸ ਤਰ੍ਹਾਂ ਹਰੀਸ਼ ਰਾਵਤ ਹੋਰਾਂ ਨੇ ਕਿਹਾ ਸੀ, ਪੰਜਾਬ ਦੇ ਜਿਹੜੇ ਪੰਜਾਬ ਕਾਂਗਰਸ ਦੇ ਮਾਮਲਿਆਂ ਦੇ ਜਿਹੜੇ ਇੰਚਾਰਜ ਨੇ, ਉਹਨਾਂ ਨੇ ਕਿਹਾ ਸੀ ਆਵਾਂਗੇ, ਪਰ ਹਾਲੇ ਤੱਕ ਕੋਈ ਇਹੋ ਜਿਹੀ ਸੂਚਨਾ ਜਿਹੜੀ ਹੈ ਪ੍ਰਾਪਤ ਨਹੀਂ ਹੋਈ। ਤੇ ਉਹਨਾਂ ਦਾ ਵੀ ਜਿਹੜਾ ਇੱਕ ਸਬਰ ਰੱਖਿਆ ਹੋਇਆ ਸੀ, ਉਹ ਮੈਨੂੰ ਲੱਗਦਾ ਉਹ ਵੀ ਕਿਤੇ ਨਾ ਕਿਤੇ ਟੁੱਟਦਾ ਨਜ਼ਰ ਆ ਰਿਹਾ। ਤੇ ਇਹ ਵੀ ਕੋਈ ਪਤਾ ਨਹੀਂ ਕਿ ਕਿਹੜੇ ਵੇਲੇ ਕੋਈ ਹੋ ਸਕਦਾ ਕਿ ਨਵਾਂ ਫੈਸਲਾ ਜਿਹੜਾ ਪੰਜਾਬ ਦੇ ਜਿਹੜੇ ਵਿਧਾਇਕ ਨੇ ਉਹ ਕਰ ਲੈਣ, ਜਿਹੜੇ ਕਿ ਮੁੱਖ ਮੰਤਰੀ ਦੇ ਮੁਖਾਲਫਤ ਕਰ ਰਹੇ ਨੇ। ਸੋ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਨੇ ਹੁਣ ਚੀਜ਼ਾਂ ਉੱਭਰ ਕੇ ਸਾਹਮਣੇ ਆ ਰਹੀਆਂ ਨੇ, ਔਰ ਇਸੇ ਲੜੀ ਦੇ ਵਿੱਚ ਹੁਣ ਕੈਪਟਨ ਸਾਹਿਬ ਵੀ ਜਿਸ ਢੰਗ ਨਾਲ ਉਹਨਾਂ ਨੇ ਜੋ ਮੁਖਾਲਫਤ ਹੋਈ ਹੈ ਕਿ ਭਾਈ ਇਹਨਾਂ ਨੇ ਜਿਹੜੇ ਆਪਣੇ ਵਾਅਦੇ ਕੀਤੇ ਸੀ, ਜਿਹੜੇ ਮੁੱਦੇ ਆ ਉਹ ਹੱਲ ਨਹੀਂ ਕੀਤੇ ਜੋ ਉਹਨਾਂ ਨੇ ਵਾਅਦਿਆਂ 'ਚ ਆਪਣੇ ਕੀਤੇ ਸੀ, ਤੇ ਹੁਣ ਕੈਪਟਨ ਸਾਹਿਬ ਨੇ ਫਟਾਫਟ ਕਹਿੰਦੇ ਨੇ ਉਹ ਇੱਕ ਹੁਣ ਵਿਧਾਨ ਸਭਾ ਦੀਆਂ ਚੋਣਾਂ ਆਈਆਂ ਨੇ ਤੇ ਉਹ ਇੱਕ ਪੰਜਾਬ 'ਚ ਨਾ ਆਪਣੇ ਅਖਾਵਤ ਹੈਗੀ ਨੇ, ਅਖਾਣ ਹੈਗਾ ਕਿ ਵਿਹੜੇ ਆਈ ਜੰਜ ਤੇ ਵਿੰਨੋ ਕੁੜੀ ਦੇ ਕੰਨ, ਉਹ ਹਾਲ ਇਹਨਾਂ ਨੇ ਕਰਤਾ।
ਜੀ, ਜੀ,
ਫਟਾਫਟ ਹੁਣ ਆਖਣ ਦੇ ਨੇ ਕਿ ਫਟਾਫਟ ਜੀ ਆਪਣੇ ਜਿਹੜਾ ਮਹਿਕਮਾ ਹੈ ਰੁਜ਼ਗਾਰ ਉਤਪਤੀ ਤੇ ਸਿਖਲਾਈ ਮਹਿਕਮੇ ਨੂੰ ਇਹਨਾਂ ਨੇ ਹਦਾਇਤਾਂ ਦਿੱਤੀਆਂ ਨੇ ਕਿ ਫਟਾਫਟ ਭਾਈ ਜਿਹੜੀ ਆ ਇਹ ਸਾਡਾ ਜਿਹੜਾ ਟੀਚਾ ਸੀ ਨਾ ਇੱਕ ਲੱਖ ਸਰਕਾਰੀ ਨੌਕਰੀਆਂ ਦੇਣ ਦਾ, ਉਹ ਫਟਾਫਟ ਦਵਾ ਦਵਾ ਨੂੰ ਹਾਸਲ ਕਰੋ।
ਹੁਣ ਗੱਲ ਇਹ ਹੈ ਕਿ ਸਾਢੇ ਚਾਰ ਸਾਲ ਤੋਂ ਵੱਧ ਦਾ ਸਮਾਂ, ਮੇਰੇ ਖਿਆਲ ਸਾਢੇ ਚਾਰ ਸਾਲ ਹੋ ਗਏ ਨੇ।
ਜੀ ਬਿਲਕੁਲ।
ਸੋ ਉਹਦੇ ਵਿੱਚ ਹੁਣ ਨਜ਼ਰ ਆ ਰਹੀਆਂ ਨੇ ਵਿਧਾਨ ਸਭਾ ਦੀਆਂ ਚੋਣਾਂ, ਹੋਰ ਕਈ ਵਾਅਦੇ ਨੇ। ਹੁਣ ਜਿਹੜੇ ਬਾਕੀ ਦੇ ਵਿਧਾਇਕ ਨੇ ਉਹ ਇਹੀ ਤੇ ਗੱਲ ਕਹਿ ਰਹੇ ਨੇ, ਭਈ ਅਸੀਂ ਹੁਣ ਅਗਲੀਆਂ ਚੋਣਾਂ ਲੜਨੀਆਂ ਨੇ, ਭਾਈ ਅਸੀਂ ਪਬਲਿਕ ਨੂੰ ਕੀ ਜਵਾਬ ਦਈਏ। ਉਹ ਵੱਖਰੀ ਗੱਲ ਹੈ ਕਿ ਕਿਹਦੇ ਪੱਤੇ ਕੱਟ ਦਿੰਦਾ ਕਿ ਮਤਲਬ ਸਰਕਾਰ ਆਪਣੇ ਪਾਰਟੀ ਵੱਲੋਂ ਕਿਹਦੇ ਪੱਤੇ ਕੱਟੇ ਜਾਂਦੇ ਨੇ ਅਗਲੀਆਂ ਵਿਧਾਨ ਸਭਾ ਚੋਣਾਂ 'ਚ ਦੇ ਵਿੱਚ, ਤੇ ਕਿਹਦਾ ਕਿਹੜਾ ਬੰਦੇ ਨੂੰ ਟਿਕਟ ਮਿਲਦੀ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਜਿਹੜੇ ਸਿਟਿੰਗ ਐਮਐਲਏ ਹੈਗੇ ਨੇ, ਉਹ ਉਹਨਾਂ ਨੂੰ ਤੇ ਹੁਣ ਪਬਲਿਕ ਤੇ ਪੁੱਛੂਗੀ ਕਿ ਭਾਈ ਹੁਣ ਤੁਸੀਂ ਵਾਅਦੇ ਕੀਤੇ, ਹੱਸਣਗੇ ਵੀ ਹੈਗੇ, ਤੂੰ ਵਾਅਦੇ ਕੀਤੇ ਤੁਸੀਂ ਭਾਈ ਇਹ ਕਰ ਦਾਂਗੇ, ਹੁਣ ਕਿੱਥੇ ਗਏ ਵਾਅਦੇ?
ਬਿਲਕੁਲ
ਸੋ ਇਹ ਸਭ ਚੀਜ਼ਾਂ ਵੀ ਹੋ ਰਹੀਆਂ ਨੇ। ਦੂਜੇ ਪਾਸੇ ਆਪਾਂ ਕਹੀਏ ਵੀ ਸਾਡੇ ਸੁਖਬੀਰ ਸਿੰਘ ਬਾਦਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੇ ਵੀ ਹੁਣ ਉਹ ਵੀ ਦੱਸ ਰਹੇ ਨੇ ਕਿ ਉਹ ਵੀ ਟਿੱਪਣੀਆਂ ਕਰ ਰਹੇ ਨੇ ਵੀ ਕੈਪਟਨ ਸਾਹਿਬ ਨੇ ਵਾਅਦੇ ਨਹੀਂ ਕੀਤੇ, ਕੈਪਟਨ ਸਾਹਿਬ ਨੇ ਇਹ ਨਹੀਂ ਕੀਤਾ, ਕੈਪਟਨ ਸਾਹਿਬ ਨੇ ਉਹ ਨਹੀਂ ਕੀਤਾ, ਇਹ ਦੂਜੇ ਸੂਬਿਆਂ 'ਚ ਇਹ ਹੋ ਗਿਆ, ਦੂਜੇ ਸੂਬਿਆਂ 'ਚ ਮਹਾਰਾਸ਼ਟਰ ਦੇ ਵਿੱਚ ਛੇ ਸੌ ਕਰੋੜ ਰੁਪਇਆ ਜਿਹੜਾ ਹੈਗਾ ਸਰਕਾਰ ਨੇ ਦਿੱਤਾ ਵੈਕਸੀਨੇਸ਼ਨ ਵਾਸਤੇ, ਉੱਥੇ ਪ੍ਰਾਈਵੇਟ ਜਿਹੜੇ ਸਰ ਪ੍ਰਾਈਵੇਟ ਹਸਪੀਟਲ ਨੇ ਉਹਨਾਂ ਦੀ ਵੀ ਜਿਹੜੀ ਹੈ ਇੱਕ ਉਹ ਰਕਮ ਮਿੱਥੀ ਗਈ ਹੈ ਇਲਾਜ ਦੀ, ਫਲਾਣਾ ਕੰਮ ਕੀਤਾ, ਢਿੰਗੜਾ ਕੰਮ ਕੀਤਾ, ਸਾਡੀ ਸੂਬਾ ਸਰਕਾਰ ਨੇ ਇਹ ਨਹੀਂ ਕੀਤਾ, ਉਹ ਨਹੀਂ ਕੀਤਾ, ਤੇ ਇਹਨਾਂ ਨੂੰ ਸਾਡੇ ਕੈਪਟਨ ਸਾਹਿਬ ਜਿਹੜੇ ਮੁੱਖ ਮੰਤਰੀ ਪੰਜਾਬ ਦੇ ਹੈਗੇ ਆ, ਇਹਨਾਂ ਨੂੰ ਇਖਲਾਕੀ ਤੌਰ ਤੇ ਜਿਹੜਾ ਉਹ ਆਪਣਾ ਅਸਤੀਫਾ ਦੇ ਦੇਣਾ ਚਾਹੀਦਾ।
ਬਿਲਕੁਲ।
ਹੁਣ ਗੱਲ ਇਹ ਹੈ ਦੂਜੇ ਪਾਸੇ ਜਿਹੜੀ ਮੈਂ ਸਿਆਸੀ ਦੀ ਇੱਕ ਲੜੀ ਦਰ ਲੜੀ ਗੱਲ ਕਰ ਰਿਹਾ, ਦੂਜੇ ਪਾਸੇ ਸਾਡੇ ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਸੁਨੀਲ ਜਾਖੜ, ਉਹਨਾਂ ਨੇ ਵੀ ਜਿਹੜਾ ਹੈਗਾ ਕਿ ਗੱਲ ਆਖੀ ਹੈ ਕਿ ਸਾਡੀ ਬੀਬੀ ਜਿਹੜੀ ਸੋਨੀਆ ਗਾਂਧੀ ਹੈ, ਪ੍ਰਧਾਨ ਜਿਹੜੀ ਹੈਗੀ ਹੈ ਕਾਂਗਰਸ ਪਾਰਟੀ ਦੀ ਕੌਮੀ, ਉਹਨਾਂ ਨੂੰ ਸਾਰੀਆਂ ਪਾਰਟੀਆਂ ਦੀ ਅਗਵਾਈ ਕਰਨੀ ਚਾਹੀਦੀ ਹੈ, ਜਿਹੜੀ ਜਿਹੜੀ ਵੀ ਪਾਰਟੀਆਂ ਇਹ ਖਿਲਾਫ ਨੇ ਇਹਨਾਂ ਦੇ ਐਨ ਡੀ ਏ ਸਰਕਾਰ ਦੇ, ਤੇ ਇਹ ਜਿਹੜੀ ਹੈਗੀ ਹੈ ਅੱਗੋਂ ਕੰਮ ਅਗਵਾਈ ਕਰਨੀ ਚਾਹੀਦੀ ਹੈ।
ਜੀ,
ਔਰ ਇਹ ਜਿਹੜੀ ਹੈ ਇਹਨਾਂ ਤੋਂ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਸਾਹਿਬ ਤੋਂ ਅਸਤੀਫਾ ਮੰਗ ਲੈਣਾ ਚਾਹੀਦਾ ਤਾਂ ਕਿ ਉਹ ਜਮਹੂਰੀਅਤ ਦੇ ਤੌਰ ਤੇ, ਜਮਹੂਰੀ ਤੌਰ ਤੇ ਉਹ ਜਿਹੜਾ ਹੈਗਾ ਉਹ ਅਸਤੀਫਾ ਦੇ ਦੇਣ। ਔਰ ਕਿਉਂਕਿ ਜਿਸ ਤਰੀਕੇ ਦੇ ਨਾਲ ਇਸ ਵੇਲੇ ਹਾਲਾਤ ਮੁਲਕ ਦੇ ਹੋਏ ਨੇ, ਚਾਹੇ ਕੋਵਿਡ ਕਾਰਨ ਹੈ, ਚਾਹੇ ਕਿਸਾਨਾਂ ਦੇ ਮੁੱਦੇ ਨੇ, ਉਹ ਜਿਸ ਤਰੀਕੇ ਦੇ ਨਾਲ ਹਾਲਾਤ ਨੇ, ਤੇ ਉਹ ਵੀ ਅਸਤੀਫੇ ਦੀ ਨਰਿੰਦਰ ਮੋਦੀ ਤੋਂ ਮੰਗ ਕਰਨ ਦੀ ਗੱਲ ਆਖ ਰਹੇ ਨੇ। ਇਸ ਵੇਲੇ ਇੱਕ ਪਾਸੇ ਤੇ ਇੰਨੀ ਹਾਹਾਕਾਰ ਮਚੀ ਹੋਈ ਹੈ, ਦੂਜੇ ਪਾਸੇ ਜਿਹੜੇ ਸਾਡੇ ਸਿਆਸੀ ਲੋਕ ਨੇ ਉਹ ਉਹਨਾਂ ਨੂੰ ਮੌਕਾ ਚਾਹੀਦਾ ਹੈ, ਉਹਨਾਂ ਨੂੰ ਕੋਈ ਵੀ ਮੌਕਾ ਚਾਹੀਦਾ, ਚਾਹੇ ਉਹ ਮਹਾਮਾਰੀ ਹੈ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ, ਚਾਹੇ ਕੋਈ ਗੱਲ ਹੈ, ਕੋਈ ਹਰ ਚੀਜ਼ ਦੇ ਉੱਤੇ ਇਹ ਸਿਆਸਤ ਲੱਭ ਹੀ ਲੈਂਦੇ ਨੇ ਵੀ ਕਰਨੀ ਕਿੱਦਾਂ।
ਜੀ,
ਇਹਨਾਂ ਲੋਕਾਂ ਨੂੰ ਇਹ ਨਹੀਂ ਹੈ ਕਿ ਭਾਈ ਇਸ ਵੇਲੇ ਜੋ ਸਾਡੇ ਦੇਸ਼ ਦਾ ਹਾਲ ਇਹ ਹੋਇਆ ਹੋਇਆ ਹੈ, ਤੇ ਇਹ ਅਸੀਂ ਕੋਈ ਸੁਧਾਰ ਕਰੀਏ ਜਾਂ ਰਲ ਮਿਲ ਕੇ, ਚਲੋ ਛੱਡੋ ਜੀ, ਇਹ ਗੱਲਾਂ ਤੇ ਹੁੰਦੀਆਂ ਰਹਿਣਗੀਆਂ, ਸਿਆਸਤ ਹੁੰਦੀ ਰਹੂਗੀ, ਕੁਰਸੀਆਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ, ਪਰ ਪਹਿਲਾਂ ਅਸੀਂ ਮਿਲ ਜੁਲ ਕੇ ਲੋਕਾਂ ਦੀ ਭਲਾਈ ਦੇ ਵਾਸਤੇ ਕੋਈ ਕੰਮ ਕਰੀਏ।
ਜੀ।
ਜੇ ਕਿਸੇ ਇੱਕ ਪਾਰਟੀ ਦੀ ਜਾਂ ਇੱਕ ਬੰਦੇ 'ਚ ਕੋਈ ਸਮਝ 'ਚ ਨਹੀਂ ਤੇ ਉਹਨੂੰ ਸਮਝਾ ਦਈਏ, ਤੇ ਦੂਜੇ ਜਿਹੜੀਆਂ ਸੱਤਾਧਾਰੀ ਪਾਰਟੀਆਂ ਨੇ ਉਹਨਾਂ ਨੂੰ ਵੀ ਸਮਝ ਜਾਣਾ ਚਾਹੀਦਾ ਵੀ ਅਸੀਂ ਵੀ ਕੋਈ ਗੱਲ ਸੁਣ ਲਈਏ ਭਾਈ ਜੋ ਕਹਿ ਰਹੇ ਨੇ। ਅਸੀਂ ਐਵੇਂ ਕਹਿ ਨਹੀਂ ਅਸੀਂ ਨਹੀਂ ਮੰਨਣਾ, ਅਸੀਂ ਅਸੀਂ ਆਪਣੇ ਤਰੀਕੇ ਨਾਲ, ਉਹਨਾਂ ਨੂੰ ਵੀ ਸੁਣ ਲੈਣੀ ਚਾਹੀਦੀ ਹੈ।
ਬਿਲਕੁਲ, ਸਿਆਸਤ ਜ਼ਿਆਦਾ ਜ਼ਰੂਰੀ ਹੈ।
ਮਿਲ ਜੁਲ ਕੇ। ਹਾਂ, ਇਹਨਾਂ ਨੂੰ ਨਜ਼ਰ ਆਉਂਦਾ ਕਿ ਉਹ ਕੁਰਸੀ ਦਾ ਜਿਹੜਾ ਹੈਗਾ ਉਹ ਹਿਸਾਬ ਕਿਤਾਬ ਹੋਇਆ, ਉਹ ਇਹਨਾਂ ਦੇ ਜਿਹੜੇ ਵੱਡੇ ਵੱਡੇ ਉਹ ਹੈਗੇ ਨੇ ਠੱਗੀਆਂ ਕਰਕੇ ਜਾਂਦੇ ਨੇ, ਉਹ ਤੇ ਫੜੇ ਨਹੀਂ ਜਾਂਦੇ, ਤੇ ਮਾਤੜ ਬੰਦੇ ਜਿਹੜੇ ਆ ਉਹਨਾਂ ਦੀ ਗਿੱਚੀ ਫੜ ਲੈਂਦੇ ਨੇ ਆ ਜੀ। ਤੇ ਉਹ ਗੱਲ ਇਹ ਹੈ ਕਿ ਇਹਨਾਂ ਨੂੰ ਚਾਹੀਦਾ ਕਿ ਆਮ ਪਬਲਿਕ ਦੀ ਭਲਾਈ ਦੇ ਲਈ ਜੋ ਕੁਝ ਵੀ ਹੈ ਉਹ ਕਰਨਾ ਚਾਹੀਦਾ।
ਜੀ ਚਾਹੀਦਾ। ਬਿਲਕੁਲ। ਇਹਦੇ ਨਾਲ ਹੀ ਵਰਿੰਦਰ ਜੀ, ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਚਰਚਾ ਦਾ ਵਿਸ਼ਾ ਨੂੰ ਵਿਰਾਮ ਦਿੰਦੀ ਹਾਂ। ਤੁਸੀਂ ਜਾਣਕਾਰੀਆਂ ਸਾਂਝੀਆਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਅਸੀਂ ਵਰਿੰਦਰ ਜੀ ਦੇ ਨਾਲ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕੀਤੀ, ਪੰਜਾਬ ਦੀ ਸਿਆਸਤ ਲਗਾਤਾਰ ਤੂਲ ਫੜਦੀ ਨਜ਼ਰ ਆ ਰਹੀ ਹੈ ਤੇ ਜਿਸ ਤਰੀਕੇ ਦੇ ਨਾਲ ਅੱਜ ਕਿਸਾਨ ਜਥੇਬੰਦੀਆਂ ਦੇ ਵੱਲੋਂ ਕਾਲਾ ਦਿਵਸ ਮਨਾਇਆ ਜਾ ਰਿਹਾ ਹੈ, ਕਾਲੇ ਝੰਡੇ ਦੇ ਨਾਲ ਰੈਲੀ ਕੀਤੀ ਗਈ ਹੈ, ਇਸ ਦਾ ਕਿਸਾਨੀ ਅੰਦੋਲਨ ਤੇ ਕੀ ਪ੍ਰਭਾਵ ਪਵੇਗਾ, ਕੇਂਦਰ ਸਰਕਾਰ ਤੇ ਕੀ ਅਸਰ ਪਵੇਗਾ, ਕੇਂਦਰ ਸਰਕਾਰ ਦੀ ਕੀ ਵਿਉਂਤਬੰਦੀ ਹੋਵੇਗੀ, ਇਹ ਸਭ ਕੁਝ ਆਉਣ ਵਾਲਾ ਸਮਾਂ ਹੀ ਦੱਸ ਸਕਦਾ ਹੈ। ਇਸੇ ਤਰ੍ਹਾਂ ਹੀ ਫਿਰ ਹਾਜ਼ਰ ਹੋਵਾਂਗੇ ਤੁਹਾਡੇ ਸਾਹਮਣੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ। ਤੁਸੀਂ ਬਣੇ ਰਹੋ S M Z news ਦੇ ਨਾਲ।